ਝੋਨੇ ਨੂੰ ਲੈ ਕੇ ਕਟਾਰੂਚੱਕ ਸਾਹਿਬ ਤੇ ਕਹਿੰਦੇ ਵੀ ਝੋਨਾ ਸਾਡੇ ਕੋਲ ਭਰਪੂਰ ਮਾਤਰਾ 'ਚ ਆ ਰਿਹਾ, ਭਰਪੂਰ ਮਾਤਰਾ 'ਚ ਅਸੀਂ ਚੱਕ ਵੀ ਰਹੇ ਹਾਂ ਤੇ ਪੈਸੇ ਵੀ ਜਿਹੜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆ ਰਹੇ ਹੈ। ਪਰ ਇੱਕ ਪਾਸੇ ਦੋਸਤ ਕਮੈਂਟ ਵੀ ਕਰਦੇ ਰਹੇ ਕਿ ਝੋਨੇ ਦਾ ਝਾੜ ਜਿਹੜਾ ਉਹ ਘੱਟ ਹੈ, ਪਰ ਝੋਨਾ ਫਿਰ ਕਿਵੇਂ ਆ ਰਿਹਾ ਜੀ ਇੰਨਾ? ਮੈਨੂੰ ਇਹ ਥੋੜ੍ਹਾ ਜਿਹਾ ਕਨਫਿਊਜ਼ਨ ਜੀ ਹੈ।
ਸਰ, ਇਹ ਤੇ ਬੜਾ ਅਚੰਭੇ ਵਾਲਾ ਕੰਮ ਆ ਕਿ ਬਈ ਤੁਸੀਂ ਵੇਖੋ ਕਿ ਠੀਕ ਆ, ਐਤਕੀ ਝੋਨੇ ਦਾ ਸੁਚਾਰੂ ਢੰਗ ਦੇ ਨਾਲ ਕੰਮ ਚੱਲਿਆ ਮੰਡੀਆਂ 'ਚ। ਆਪਾਂ ਇਹਦੇ ਤੇ ਗੱਲ ਵੀ ਕੀਤੀ ਸੀ ਕਿ ਕੁਝ ਠੀਕ ਆ, ਸਮੱਸਿਆਵਾਂ ਆਉਂਦੀਆਂ ਨੇ ਜਦੋਂ ਯਕਦਮ ਬਈ ਇਹ ਮਾਮਲਾ ਜਿਹੜਾ ਆਪਾਂ ਦੇਖਦੇ ਹਾਂ ਕਿ ਮੰਡੀਆਂ 'ਚ ਮਾਲ ਆ ਗਿਆ, ਫਿਰ ਸਿਸਟਮ ਕੁਛ ਇਸ ਕਿਸਮ ਦਾ ਹੀ ਹੈ ਕਿ ਬਈ ਕੁਝ ਥਾਵਾਂ ਤੇ ਅੜਚਨ ਤੇ ਜ਼ਰੂਰ ਦਰਪੇਸ਼ ਆਉਂਦੀ ਆ।
ਜੀ ਹਾਂਜੀ ਹਾਂਜੀ ਬਿਲਕੁਲ ਜੀ।
ਹੁਣ ਜਿਹੜੀ ਵੇਖਣ ਯੋਗ ਗੱਲ ਹੈ ਸੁਖਮ ਸਾਹਿਬ, ਉਹ ਇਹ ਆ ਕਿ ਬਈ ਤਿੰਨ ਜ਼ਿਲ੍ਹੇ ਇੱਕ ਐਸੇ ਅਜੂਬੇ ਦੇ ਤੌਰ ਤੇ ਵੇਖਣ ਨੂੰ ਮਿਲ ਰਹੇ ਨੇ
ਹੂੰ
ਜਿਹੜਾ ਮਾਮਲਾ ਨਾ ਸੰਘੋਂ ਨਹੀਂ ਉਤਰ ਰਿਹਾ। ਫਾਜ਼ਿਲਕਾ, ਤਰਨਤਾਰਨ ਤੇ ਅੰਮ੍ਰਿਤਸਰ, ਕਹਿੰਦੇ ਉੱਥੇ 100% ਝੋਨਾ ਜਿਹੜਾ ਆ ਗਿਆ ਜੀ।
ਜੀ। ਅੱਛਾ, 100% ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਿੰਨਾਂ ਦੇ।
ਤੇ ਫਿਰ ਨੁਕਸਾਨ ਕਿੱਥੇ ਹੋਇਆ? ਕਿਉਂਕਿ ਫਾਜ਼ਿਲਕਾ ਤਾਂ ਬਹੁਤ ਜ਼ਿਆਦਾ ਨੁਕਸਾਨਿਆ ਗਿਆ ਸੀ।
ਬਿਲਕੁਲ ਬਿਲਕੁਲ
ਹੁਣ ਜਦੋਂ ਮਤਲਬ ਕਿ ਕਾਗਜ਼ ਵੇਖੋਗੇ ਜਾਂ ਮੋਦੀ ਸਾਹਿਬ ਦੇ ਸਾਹਮਣੇ ਕੇਸ ਰੱਖਿਆ, ਉਦੋਂ ਤੇ ਅਸੈਸਮੈਂਟ ਕੁਝ ਹੋਰ ਹੈ ਨਾ।
ਜੀ।
ਹੁਣ ਇਹ ਝੋਨਾ ਮੰਡੀਆਂ 'ਚ ਕਿੱਥੋਂ ਆ ਗਿਆ? ਬੜਾ ਵੱਡਾ ਕਮਾਲ ਹੋ ਗਿਆ, ਬਹੁਤ ਵੱਡਾ ਕਮਾਲ ਹੋ ਗਿਆ।
ਹੂੰ ਬਿਲਕੁਲ।
Kataruchak ਵੀ ਖੁਦ ਹੈਰਾਨ ਨੇ ਉਹ, ਪਰ ਦਲੀਲਾਂ ਅੱਡ ਦੇ ਰਹੇ ਆ ਕਿ ਹੋ ਸਕਦਾ ਜੀ ਬਾਸਮਤੀ ਦੀ ਜਗ੍ਹਾ ਪਰਮਲ ਜ਼ਿਆਦਾ ਲੱਗ ਗਿਆ ਹੋਵੇ। ਮੈਂ ਕਹਿੰਦਾ ਨਹੀਂ, ਹੋ ਸਕਦਾ Kataruchak ਜੀ ਕਿ ਇੱਕ ਕਿੱਲੇ 'ਚੋਂ 300 ਮਣ ਨਿਕਲ ਆਇਆ ਹੋਵੇ, ਇਹ ਵੀ ਤੇ ਹੋ ਸਕਦਾ ਨਾ। ਹੋਣ ਨੂੰ ਕੀ ਆ, ਹੋਣ ਨੂੰ ਕੀ ਨਾ ਹੁੰਦਾ ਹੈ, ਜੇ ਤੂੰ ਹੁੰਦੀ ਰਾਜੀ ਤੇ ਹੋਣ ਨੂੰ ਕੀ ਨਾ ਹੁੰਦਾ।
ਹੋਣ ਨੂੰ ਕੀ ਨਹੀਂ ਹੁੰਦਾ ਹੈ, ਕੀ ਨਹੀਂ ਹੁੰਦਾ, ਬਿਲਕੁਲ। ਹੁਣ ਨੂੰ ਕੀ ਨਾ ਹੁੰਦਾ, ਬਿਲਕੁਲ।
ਤਾਂ ਗੱਲ ਇਹ ਆ ਕਿ ਬਈ 300 ਮਣ ਨਿਕਲ ਹੋ ਸਕਦਾ ਵੀ ਉਹ ਮਰ ਗਿਆ ਝੋਨਾ, ਰਕਬਾ ਮਰ ਗਿਆ, ਦੂਜੇ ਚੋਂ ਕੀ ਹੋਇਆ ਕਿ ਕਿੱਲੇ ਚੋਂ 300 ਨਿਕਲ ਆਇਆ, ਉਹਨੇ ਭਰਪਾਈ ਕਰਤੀ।
ਪਰ ਇਦਾਂ ਦੀ ਸੰਭਾਵਨਾ ਹੁੰਦੀ ਨਹੀਂ ਜੇ ਆਪਾਂ ਸੋਚ ਕੇ ਦੇਖੀਏ ਉਸ ਤਰ੍ਹਾਂ ਤਾਂ।
ਤਾਂ ਮਤਲਬ ਕਿ ਹਾਂਜੀ, ਸੋ ਹੁਣ ਕਿਤੇ ਨਾ ਕਿਤੇ ਸ਼ੱਕ ਇਹ ਜ਼ਾਹਰ ਕੀਤਾ ਜਾਂਦਾ ਕਿ ਜਿਵੇਂ ਹੁਣ ਫਾਜ਼ਿਲਕਾ ਰਾਜਸਥਾਨ ਨਾਲ ਜਾ ਲੱਗਦਾ, ਤੁਹਾਨੂੰ ਪਤਾ ਨਾ, ਫਾਜ਼ਿਲਕਾ ਰਾਜਸਥਾਨ ਨਾਲ ਜਾ ਲੱਗਦਾ, ਉਧਰੋਂ ਹਰਿਆਣਾ ਸਾਈਡ ਆ ਗਿਆ ਕਿ ਬਹੁਤ ਵੱਡੇ ਪੱਧਰ ਤੇ ਝੋਨਾ ਜਿਹੜਾ ਉਹ ਦੂਜੇ ਸਟੇਟਾਂ ਦਾ, ਬਾਹਰੀ ਸਟੇਟਾਂ ਦਾ ਆਇਆ ਹੋ ਸਕਦਾ ਹੈ।
ਜੀ ਬਿਲਕੁਲ। ਹੂੰ
ਆਪਣੇ ਏਰੀਏ ਦੇ ਵਿੱਚ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤੇ ਇਹਨਾਂ ਨੇ ਉਹ ਤੁਹਾਡੇ ਪਿੰਡਾਂ ਵਾਲੀ ਸਾਈਡ ਉੱਥੇ, ਹਾਂਜੀ ਹੋਇਆ ਵੀ ਆ, ਅੱਗੇ ਹੋਇਆ ਵੀ, ਕਾਰਵਾਈ ਵੀ ਹੋਈ ਆ ਮੇਰੇ ਖਿਆਲ ਦੇ ਨਾਲ।
ਥੋੜ੍ਹਾ ਜਿਹਾ ਰੌਲਾ ਜਿਹਾ ਵੀ ਸੁਣਿਆ ਮੈਂ ਇਸ ਚੀਜ਼ ਦਾ।
ਤਾਂ ਮਤਲਬ ਕਿ ਕੁਝ ਇਹੋ ਜਿਹੇ ਮਾਮਲੇ ਅੱਗੇ ਆਪਾਂ ਦੇਖੇ ਨੇ ਕਿ ਬਈ ਰੋਕਣ ਦੇ ਬਾਵਜੂਦ ਝੋਨਾ ਆ ਜਾਂਦਾ, ਇੰਨਾ ਪੁਖਤਾ ਪ੍ਰਬੰਧ ਹੈ ਹੀ ਨਹੀਂ ਹੈ।
ਜੀ। ਹੂੰ
ਸੋ ਇਸ ਲਿਹਾਜ਼ ਨਾਲ ਵੇਖੀਏ ਤੇ ਇਹ ਇੱਕ ਅਚੰਭਾ ਬਣ ਗਿਆ ਹੈ। ਤੇ ਹੁਣ ਕਿਉਂਕਿ ਕੇਂਦਰੀ ਟੀਮਾਂ ਇੱਥੇ ਫਿਰਦੀਆਂ ਨੇ, ਉਹ ਤੇ ਇੱਕ ਪਾਸੇ ਤੁਸੀਂ ਮੈਮੋਰੰਡਮ ਦਿੱਤਾ 13,000 ਕਰੋੜ ਦਾ, ਹੁਣ ਕੇਂਦਰੀ ਟੀਮਾਂ ਫਿਰਦੀਆਂ।
ਹੂੰ
ਹੁਣ ਇਹਨਾਂ ਨੂੰ ਚਿੰਤਾ ਇਹ ਬਣ ਗਈ ਆ ਕਿ ਜੇ ਉਹਨਾਂ ਨੇ ਆ ਕੇ ਆਪਣੀ ਅਸੈਸਮੈਂਟ ਲਾ ਲਈ ਕਿ ਇੰਨੇ ਏਰੀਏ ਚੋਂ ਇੰਨਾ ਝੋਨਾ, ਇੰਨੀ MSP ਕਿਵੇਂ ਲੈ ਗਏ ਤੁਸੀਂ?
ਜੀ। ਹੂੰ।
ਹੁਣ ਦੱਸਦੇ ਕਿ ਇਹਦੀ ਜਾਂਚ ਪੜਤਾਲ ਵੀ ਖੋਲ ਦਿੱਤੀ ਗਈ ਅੰਦਰ ਖਾਤੇ।
ਹੋਣੀ ਵੈਸੇ ਹੈਰਾਨ ਕਰਨ ਵਾਲੀ ਗੱਲ ਹੈ ਤੇ ਹੋਣੀ।
ਬੜੀ ਹੈਰਾਨ ਕਰਨ ਗੱਲ ਇਹ, ਲੋਕ ਜਿਨ੍ਹਾਂ ਨੇ ਝੋਨਾ ਲਾਇਆ ਉਹ ਕਹਿੰਦੇ ਝਾੜ ਘੱਟ ਆ, ਇਹ ਕਹਿੰਦੇ ਵੀ ਜਿਹੜੇ ਜਿਹੜੇ ਜ਼ਿਲ੍ਹੇ ਉਜੜੇ, ਜਿਨ੍ਹਾਂ 'ਚ ਨੁਕਸਾਨ ਹੋਇਆ, ਉਹਨਾਂ 'ਚ ਵੀ ਝੋਨਾ ਫੁੱਲ ਹੋ ਗਿਆ।
ਜੀ। ਹੂੰ।
ਵੀ ਕਮਾਲ ਹੈ ਸਰ, ਇਸ ਰਾਜ ਦੇ ਵਿੱਚ ਹੁੰਦਾ ਕੀ ਆ?
ਕਮਾਲ।
ਸਿਰਫ ਕਮਾਲ ਹੀ ਹੁੰਦਾ ਹੈ।
ਕਮਾਲ ਹੀ ਹੁੰਦਾ ਹੈ।
ਧਮਾਲ ਹੋ ਰਿਹਾ, ਕਮਾਲ ਹੋ ਰਿਹਾ।
ਜੀ ਜੀ ਜੀ।